ਨਾ ਮਤਾਈ ਤੁਹਾਡਾ ਮੇਰੇ ਨਜਰੀਨਾ ਕਿ ਕਿਸ ਤਰ੍ਹਾਂ ਆਇਆ ਹੱਸਾ ਤੁਹਾਡੇ ਬੇਟੇ ਨੂੰ ਹਾਂ ਸਾਹਿਬ ਬੈਠੇ ਹੀ ਪੀਰ ਦੀ ਜਗ੍ਹਾ ਤੇ ਪੀਂਦਾ ਹੈ ਪੇਪਰ ਪੂਪਰ ਪੀਂਦਾ ਹੈ ਤੇ ਮੇਰੇ ਬਟੇ ਦੇ ਢੱਕੇ ਵੀ ਨਾ ਪੀ ਉਹ ਅੱਧੀ ਰਾਤ ਆਪਣੇ ਘਰੇ ਜਾਵੋ ਤੇ ਉਹ ਪੁਕਾਰੀਆਂ ਉਹ ਮੁੰਡੇ ਨੇ ਉਹ ਕਹਿੰਦਾ ਤੂੰ ਇੱਥੇ ਤੇ ਜਗ੍ਹਾ ਦਾ ਮਾਲਕ ਆ ਅਹੀਂ ਤੇ ਇੱਥੇ ਬਹਿਣਾ ਉਹਨੇ ਤਾਂ ਉਹਨੇ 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 ਤੇ ਉਹਨੇ ਮਾਰ ਕੇ ਡੰਡਾ ਉਹ ਰੋਟਾ ਘਾ ਮਾਰ ਕੇ ਸੋਰਤਾ ਥੱਲੇ ਉਹਨੇ ਟਚੋਕ ਕੇ ਬਾਪੇ ਢੇਰੀ ਦੀ ਚੋਕ ਕੇ ਤੇ ਸਿਰ ਤੇ ਮਾਰ ਦਿੱਤੀ ਮੈਂ ਡੱਕ ਦੇ ਦੀ ਨਾ ਮਾਰੀ ਨਾ ਮਾਰੀ ਉਹਨੇ ਚੋਕ ਮਾਰੀ ਦਿੱਤੀ ਚਾਰ ਬੱਚੇ ਉਹਦੇ ਇੱਕ ਗੁੱਡੀ ਆ ਤਿੰਨ ਕਾਕੇ ਆ ਤੇ ਮੇਰਾ ਬਚਾ ਨਾਲ ਸਵੇਰੇ ਝਗੜਾ ਹੋ ਗਿਆ ਥੇ ਕਿੰਨੇ ਟਾਈਮ ਤੇ 3:00 ਵਜੇ ਹੀ ਹੋਈ ਆ ਤੇ ਜਿਹਨਾਂ ਨੇ ਹਮਲਾ ਕੀਤਾ ਮਾਰਿਆ ਉਹਨਾਂ ਦੇ ਨਾਮ ਕੀ ਆ ਉਹ ਇੱਕ ਬਲਦੇਵ ਆ ਇੱਕ ਗੈਵੀ ਆ ਇੱਕ ਛਨੀਰ ਉਸ ਮੁੰਡੇ ਦੇ ਨਾਲ ਇੱਕ ਦੀਪਕੇ ਬਾਕੀ 5 ਕੁ ਜਗ੍ਹਾ ਬਾਕੀ ਨਹੀਂ ਵੇਖੇ ਮੀ ਕੀ ਮੰਗ ਕਰਦੇ ਤੁਸੀਂ ਕੰਮ ਦੀ ਹਾੜੀ ਧੋਰੀ ਜਾਣੀ ਕਰਾਉਂਦੇ ਸੀ ਅਨਸਾਫ਼ ਦੀ ਮੰਗ ਕਰਦੇ ਸੀ ਅਨਸਾਫ਼ ਦੀ ਮੰਗ ਅੱਜ ਇਨਫੋਰਮੇਸ਼ਨ ਆਇਆ ਸਾਡੇ ਥਾਣੀ ਇੱਕ ਉੱਤੇ ਝੁੱਗੀਆਂ ਚੌਂਕੜੀ ਦੇ ਮਰਦਪੁਰੇ ਰਹਿੰਦੇ ਨੇ ਤੇ ਉੱਥੇ ਇਹਨਾਂ ਦਾ ਇਹਦਾ ਬਾਈ ਤਰੀਕ ਦਾ ਬਕੂਆ ਬਾਈ ਤਰੀਕ ਨੂੰ ਇਹਨਾਂ ਦਾ ਝਗੜਾ ਹੋਇਆ ਵੀ ਉੱਥੇ ਪੀਰ ਦੀ ਜਗ੍ਹਾ ਲੱਗੇ ਸਿਗਰਟ ਪੀ ਰੀਆਂ ਪੀਂਦੇ ਸੀ ਬਲਦੇਵ ਸਿੰਘ ਤੇ ਕਿਆ ਵੀ ਤੇ ਇਹਦੇ ਮਰਨ ਵਾਲੇ ਸ਼ਰੀਰ ਨੇ ਉਹਨਾਂ ਨੇ ਕਿਆ ਵੀ ਪੀਰ ਦੀ ਜਗ੍ਹਾ ਲੱਗੇ ਨਾਭੀਆਂ ਉਹ ਇਹ ਵਜ੍ਹਾ ਰੰਜਿਸ਼ ਕਰਕੇ ਉਹਨਾਂ ਨੇ ਫੜ ਕੇ ਦੋ ਤੇ ਸਿਰ 'ਤੇ ਇੱਟ ਮਾਰੀ ਜਿਹੜਾ ਉਹਦੇ ਸਾਥ ਲੱਗੀ ਜਿਆਦਾ ਸੱਟ ਹਨ ਕਰਕੇ ਇਹਨਾਂ ਨੇ ਕਿਸੇ ਇਨਫਰਮੇਸ਼ਨ ਨਹੀਂ ਦਿੱਤੀ ਇਹਨਾਂ ਹਸਪਤਲ ਦਾਖਲ ਕਰਾਤਾ ਅਮਰਸਰ ਅੱਜ ਸਵੇਰ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ ਜਿਹਨੇ ਉਹਦੇ ਕਰਕੇ ਉਹਦੇ ਪਿਆਰ ਲਿਖ ਕੇ ਇਹ ਉਹਨਾਂ ਨੇ ਕਾਰਵਾਈ ਕੀਤੀ ਗਈ ਹੈ ਜੀ ਉਹ ਜਮਦਰ ਕੀ ਨਾਮ ਹੈ ਤੇ ਬਟਵਾਲੇ ਦਾ ਕੀ ਨਾਮ ਹੈ ਮਰਨਾਲ ਜਨਾ ਸ਼ਨੀ ਕੁਮਾਰ ਇਹ ਵੀ ਉਹਨਾਂ ਦੇ ਝੂਗਿਆਂ ਚੋਂ ਬੜੇ ਦਾ ਹੀ ਆ ਤੇ ਜਿਹੜਾ ਡੋਸ਼ੀ ਇਹ ਦੇ ਬੰਦੀਪ ਸਿੰਘ ਤੇ ਜੀ ਇਹ ਵੀ ਉਹਨਾਂ ਦੇ ਨਾਮ ਦੇ ਲੱਗੇ ਕਰੀ ਦੇ ਨੇ ਝੂਗਿਆਂ ਉੱਥੇ ਹੀ ਆ ਮਰਦਬੁਰ ਮੈਂ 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 ਤੋ ਪਗਾਰੀਆਂ ਜ ਮੁੰਡਾ ਨੇ ਉਹ ਕਹਿੰਦਾ ਤੋ ਇਥੇ ਤੇ ਜਗਾ ਦਾ ਮਾਲਕ ਆ ਅਹੀਂ ਤੇ ਇਥੇ ਬਹਿਣਾ ਉਹਨੇ ਤਾਂ ਉਹਨੇ ਉਹਨੇ ਵੀ ਉਹਨੇ ਤੇ ਉਹਨੇ ਮਾਰ ਕੇ ਤਾਂ ਉਹ ਰੋ ਧੱਕਾ ਮਾਰ ਕੇ ਸੋਰਤਾ ਥੱਲੇ ਉਹਨੇ ਟ ਚੁੱਕ ਕੇ ਬਾਪੇ ਢੇਰੀ ਚੁੱਕ ਕੇ ਤੇ ਸਿਰ ਚ ਮਾਰ ਦਿੱਤੀ ਮੈਂ ਡੱਕ ਦੇ ਦੀ ਨਾ ਮਾਰੀ ਨਾ ਮਾਰੀ ਉਹਨੇ ਚੁੱਕ ਮਾਰੀ ਦਿੱਤੀ ਚਾਰ ਬੱਚੇ ਉਹਦੇ ਇੱਕ ਗੁੱਟੀ ਆ ਤਿੰਨ ਕਾਕੇ ਆ ਤੇ ਮੇਰਾ ਬੱਚਾ ਲੱਸੀ ਦੇ ਝਗੜਾ ਹੋ ਗਿਆ ਕਿ ਕਿਦਨ ਤੱਕ ਨਹੀਂ ਤੇ ਥੱਤੀ ਤੇ ਰਿਲੀ ਹੋਈ ਆ ਤੇ ਜਿਹਨੇ ਹਮਲਾ ਕੀਤਾ ਮਾਰਿਆ ਉਹਨੇ ਨਾਂ ਕੀ ਆ ਉਹ ਇੱਕ ਬਲਦੇਵ ਆ ਇੱਕ ਗੈਵੀ ਆ ਇੱਕ ਛਨੀ ਰੋਸ ਮੁੰਡੇ ਦੇ ਨਾਲ ਇੱਕ ਦੀਪਕੇ ਬਾਕੀ 5 ਕੋ ਜਗਾ ਬਾਕੀ ਨਹੀਂ ਵੇਖੇ ਕੀ ਮੰਗ ਕਰਦੇ ਤੁਸੀਂ ਕੰਮ ਦੀ ਹੜੀ ਤੋਰੀ ਤੋਰੀ ਕਰਾਉਂਦੇ ਸੀ ਨਰੇ ਤੇ ਇਨਸਾਫ ਦੀ ਮੰਗ ਕਰਦੇ ਸੀ ਇਨਸਾਫ ਦੀ ਮੰਗ